ਰੂਟੀਨ ਜਿਹੜਾ ਆਮ ਆਦਮੀ ਪਾਰਟੀ ਦਾ ਪਰਿਵਾਰ ਹੈ, ਤੁਹਾਨੂੰ ਰੋਜ਼ ਦੇਖਣ ਨੂੰ ਨਜ਼ਰ ਆ ਰਿਹਾ ਹੈ। ਮੈਨੂੰ ਅੱਜ ਮਾਣ ਹੈ, ਬੀਜੇਪੀ ਪਾਰਟੀ ਤੋਂ ਛੱਡ ਕੇ ਅੱਜ ਆਮ ਆਦਮੀ ਪਾਰਟੀ ਤੋਂ ਸਾਡੇ ਭਰਾ ਨੇ ਪਾਰਟੀ ਜੁਆਇਨ ਕੀਤੀ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਦੀ ਐਕਟੀਵਿਟੀ ਜਿੰਨੀ ਵੀ ਸੀ ਉਹ ਵੀਰ ਕਰਦੇ ਸੀ। ਔਰ ਪੰਕਜ ਜੀ ਜਿਹੜੇ ਮੈਂ ਕਹਿ ਸਕਦਾ ਵੀ ਇਹ ਆਪਣੀ ਪਾਰਟੀ ਦੇ ਵਰਕਰ ਸੀ, ਐਮਸੀ ਦੀਆਂ ਇਲੈਕਸ਼ਨਾਂ ਲਾਗੇ ਆ ਕੇ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਹੋ ਗਈ ਤੇ ਕਿਤੇ ਹੋਰ ਪਾਰਟੀ 'ਚ ਚਲੇ ਗਏ, ਪਰ ਅੱਜ ਅਸੀਂ ਫਿਰ ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਕਿਉਂਕਿ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ ਸਾਰੀ ਟੀਮ ਦੇ ਨਾਲ, ਅਸੀਂ ਰਿਣੀ ਹਾਂ। ਉਸ ਤੋਂ ਬਾਅਦ ਸ਼ਿਵ ਸੈਨਾ ਦੇ ਸਾਡੇ ਆਗੂ ਸਾਹਿਬਾਨ ਆਪਣੀ ਸਾਰੀ ਟੀਮ ਦੇ ਨਾਲ ਰਮੇਸ਼ ਭਗਤ ਜੀ, ਉਹਨਾਂ ਨੇ ਵੀ ਅੱਜ ਆਪਣੇ ਆਮ ਆਦਮੀ ਪਾਰਟੀ ਸਾਡੀ ਜੁਆਇਨ ਕੀਤੀ ਹੈ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਰਡ ਨੰਬਰ 60 ਦੇ ਵਿੱਚੋਂ ਕਈ ਨੌਜਵਾਨ ਆਗੂ, ਵਾਰਡ ਨੰਬਰ 60 ਜਿਹੜਾ ਮੈਂ ਕਹਿ ਸਕਦਾ ਵੀ ਅੱਗੇ ਨਾਲੋਂ ਹੋਰ ਜਿਹੜਾ ਸਾਡਾ ਜਿਹੜਾ ਮਜ਼ਬੂਤੀ ਚ ਆ ਰਿਹਾ, ਸੰਨੀ ਜੀ ਹੋ ਗਏ, ਵਿਸ਼ਾਲ ਜੀ ਹੋ ਗਏ, ਸੰਨੀ ਗਲੋਤ, ਸਾਹਿਲ, ਵਿਕਾਸ, ਸੁਭਾਸ਼, ਵਿਸ਼ਾਲ ਜੀ, ਵਿਧੀ ਜੀ, ਪੰਕਜ ਮਹਿਤਾ ਜੀ, ਸਾਰੀ ਟੀਮ ਜਿਹੜੀ ਹੈ ਅੱਜ ਮੈਂ ਕਹਿ ਸਕਦਾ ਵੀ ਬਾਕੀ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਅੱਜ ਜੁਆਇਨ ਹੋਈ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਹੁਣ ਫਿਰ ਤੁਹਾਨੂੰ ਕਹਿ ਰਿਹਾ ਵੀ ਆਉਣ ਵਾਲੇ ਸਮੇਂ ਨੂੰ ਹੋਰ ਵੀ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਹੋਣਗੀਆਂ, ਕਿਉਂਕਿ ਵਿਰੋਧੀ ਥੋੜੇ ਬੁਖਲਾ ਜ਼ਰੂਰ ਗਏ ਨੇ, ਉਹ ਹੁਣ ਕੋਈ ਨਾ ਕੋਈ ਰਾਹ ਲੱਭਦੇ ਨੇ, ਕੋਈ ਨਾ ਕੋਈ ਬਹਾਨਾ ਲੱਭਦੇ ਨੇ, ਕਿਸੇ ਨਾ ਕਿਸੇ ਤਰੀਕੇ ਨੂੰ ਆਪਣੇ ਕੋਈ ਸਿੰਪਥੀ ਲੈਣ ਦੇ ਚੱਕਰ 'ਚ ਪਿਆ, ਕੋਈ ਕਿਸੇ ਨਾ ਕਿਸੇ ਬਹਾਨੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਿਛਾਂਹ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਫ ਤੇ ਇਲੈਕਸ਼ਨ ਲੜਦੀ ਹੈ। ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਹੈ। ਜੇ 600 ਯੂਨਿਟ ਫ੍ਰੀ ਕੀਤੇ, ਉਹਨਾਂ ਦੇ ਵਿੱਚ ਕੋਈ ਵੀ ਪੱਖਪਾਤ ਨਹੀਂ ਰੱਖਿਆ ਗਿਆ। ਹਰ ਇੱਕ ਦੇ ਮੈਂ ਕਹਿ ਸਕਦਾ ਵੀ ਜਿਹਨੂੰ ਵੀ ਜਿਹੜੇ ਵੀ ਲੋੜਵੰਦ ਸੀ ਉਹਨਾਂ ਨੂੰ ਉਹਦੀ ਸਹੂਲਤ ਮਿਲੀ। ਕੋਈ ਵੀ ਜਿਹੜੀ ਆਮ ਆਦਮੀ ਪਾਰਟੀ ਦੀਆਂ ਸਹੂਲਤਾਂ ਨੇ, ਜੋ ਕੀਤੇ ਹੋਏ ਵਾਅਦੇ ਨੇ, ਜਿਹੜੇ ਆਸਤੇ ਆਸਤੇ ਸਾਰੇ ਪੂਰੇ ਕੀਤੇ ਜਾ ਰਹੇ ਨੇ। ਔਰ ਉਹਨਾਂ ਦੀਆਂ ਜਿਹੜੀਆਂ ਮੈਂ ਕਹਿ ਸਕਦਾ ਕੋਈ ਵੀ ਜਿਤਨਾ ਪੁਰਾਣੀਆਂ ਸਿਆਸਤਾਂ ਕੀ ਸੀ ਵੀ ਸਾਡੇ ਲੀਡਰ ਸਾਹਿਬਾਨਾਂ ਤੋਂ ਸਾਈਨ ਕਰਾ ਦਿਓ ਜੀ, ਫਿਰ ਇਹਨਾਂ ਨੂੰ ਅੱਗੋਂ ਉਹ ਫੈਸਿਲਿਟੀਆਂ ਮਿਲਣਗੀਆਂ, ਪਰ ਨਹੀਂ, ਇਹ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜੋ ਕਿਹਾ ਉਹ ਕਰਕੇ ਵਿਖਾਲਾਂਗੇ। ਸੋ ਮੈਂ ਮਹਿੰਦਰ ਭਗਤ ਜੀ ਹੋਣਾ ਦਾ, ਸਾਡੇ ਕੈਬਨਿਟ ਮਿਨਿਸਟਰ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਦੋ ਲਫ਼ਜ਼ ਜਿਹੜੇ ਨੇ ਆਪਣੇ ਤੁਹਾਡੇ ਰੂਬਰੂ ਕਰਨ ਜੀ। ਮਿਹਰਬਾਨੀ।
ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਪੰਜਾਬ ਦੇ ਐਕਟਿੰਗ ਪ੍ਰੈਜ਼ੀਡੈਂਟ ਮੇਰੇ ਵੀਰ ਕਲਸੀ ਸ਼ੈਰੀ ਜੀ, ਉਹਦੇ ਨਾਲ ਸਾਡੇ ਆਮ ਆਦਮੀ ਪਾਰਟੀ ਪੰਜਾਬ ਦੇ ਜਨਰਲ ਸੈਕਟਰੀ ਡਾਕਟਰ ਆਹਲੂਵਾਲੀਆ ਜੀ ਔਰ ਨਾਲ ਸਾਡੇ ਬੈਠੇ ਹੋਏ ਸਾਥੀ ਸੋਨੂ ਜੀ ਔਰ ਖਾਸ ਕਰਕੇ ਮੇਰੇ ਵੀਰ ਕੀਮਤੀ ਭਗਤ ਜੀ, ਜਿਹੜੇ ਸਾਡੇ ਗਊ ਕਮਿਸ਼ਨ ਦੇ ਪੂਰਵ ਚੇਅਰਮੈਨ ਨੇ, ਉਹਦੇ ਨਾਲ ਕਾਉਂਸਲਰ ਰਾਜਕੁਮਾਰ ਰਾਜੂ ਜੀ, ਸਾਡੇ ਪ੍ਰਧਾਨ, ਬਲਾਕ ਪ੍ਰਧਾਨ ਮੇਰੇ ਵੀਰ ਪੂਰਨ ਜੀ ਔਰ ਖਾਸ ਕਰਕੇ ਜਿਹੜੇ ਮੇਰੇ ਵੀਰਾਂ ਨੇ ਅੱਜ ਜੁਆਇਨਿੰਗ ਕੀਤੀ ਹੈ, ਮੇਰੇ ਵੀਰ ਰਮੇਸ਼ ਭਗਤ ਜੀ, ਜੋ ਸਵੈ ਸੈਨਾ ਦੇ, ਸ਼ਿਵ ਸੈਨਾ ਦੇ ਰਾਸ਼ਟਰੀ ਅਧਿਅਕਸ਼ ਹਨ। ਉਹਨਾਂ ਨੇ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਕੱਲ੍ਹ ਮੇਰੇ ਉਹਨਾਂ ਦੇ ਨਾਲ ਮੁਲਾਕਾਤ ਹੋਈ। ਅਸੀਂ ਵਾਅਦਾ ਕੀਤਾ ਹੈ ਕਿ ਵਾਰਡ ਨੰਬਰ 72 ਜਿੱਥੇ ਮੇਰੀ ਡਿਊਟੀ ਲੱਗੀ ਹੈ, ਉੱਥੋਂ ਇੱਕ ਇੱਕ ਵੋਟ ਜੋ ਹੈ ਅਸੀਂ ਆਮ ਆਦਮੀ ਪਾਰਟੀ ਨੂੰ ਪਵਾਵਾਂਗੇ, ਤਾਂ ਕਿ ਜੋ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੂੰ ਜਨਤਾ ਬਹੁਤ ਪਿਆਰ ਕਰਦੀ ਹੈ, ਅੱਜ ਸਾਰੇ ਪੰਜਾਬ ਦੇ ਵਿੱਚ ਜਨਤਾ ਦੇ ਮਨ 'ਚ ਇੱਕੋ ਹੀ ਹੈ ਕਿ ਸਾਡਾ ਜੋ ਰਹਿਬਰ ਹੈ, ਸਾਡੇ ਜੋ ਮੁੱਖ ਮੰਤਰੀ ਹਨ, ਉਹ ਗਰੀਬਾਂ ਦੇ ਮਸੀਹਾ ਹਨ। ਅਗਰ ਦੇਖਿਆ ਜਾਏ, ਪਹਿਲੀਆਂ ਸਰਕਾਰਾਂ ਨੇ ਕਿਸੇ ਵੀ ਆਮ ਆਦਮੀ ਪਾਰਟੀ, ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਕਿਸੇ ਨੇ, ਮਜ਼ਦੂਰ ਲੋਕਾਂ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਕੇਵਲ ਆਮ ਆਦਮੀ ਪਾਰਟੀ ਹੈ ਜੋ ਗਰੀਬਾਂ ਦੀ ਸੁਣਵਾਈ ਵੀ ਕਰ ਰਹੀ ਹੈ ਹਰ ਰੋਜ਼ ਗਰੀਬਾਂ ਲਈ ਜਿਹੜੇ, ਕਿਉਂਕਿ 90% ਪੰਜਾਬ ਦੀ ਜਨਤਾ ਜੋ ਹੈ ਉਹ ਆਮ ਲੋਕੀ ਹਨ, ਗਰੀਬ ਲੋਕੀ ਹਨ, ਉਹਨਾਂ ਬਾਰੇ ਚਿੰਤਾ ਅਗਰ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਕਰ ਰਹੀ ਹੈ। ਮੈਨੂੰ ਇਸ ਗੱਲ ਦਾ ਫਖਰ ਹੈ, ਮੈਨੂੰ ਇਸ ਗੱਲ ਦਾ ਮਾਣ ਹੈ। ਸੋ ਆਏ ਹੋਏ ਨਵੇਂ ਸਾਥੀ ਜਿਨ੍ਹਾਂ ਜੋ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਦਾ ਮੈਂ ਸਵਾਗਤ ਕਰਦਾ ਹਾਂ ਔਰ ਨਾਲ ਹੀ ਬੇਨਤੀ ਕਰਾਂਗਾ ਕਿ ਜੋ 10-12 ਦਿਨ ਰਹਿ ਗਏ ਨੇ, ਅਸੀਂ ਦਿਨ ਰਾਤ ਮਿਹਨਤ ਕਰਕੇ, ਜਿਵੇਂ ਪਹਿਲੇ ਕਿਹਾ ਗਿਆ ਕਲਸੀ ਸਾਹਿਬ ਨੇ ਕਿ ਵੈਸੇ ਤੇ ਇਹ ਸਿਰਫ ਹਵਾ 'ਚ ਹੀ ਹੈਗੇ ਨੇ ਬਾਕੀਆਂ ਪਾਰਟੀ, ਕਿਤੇ ਗਰਾਸ ਰੂਟ ਤੇ ਥੱਲੇ ਗਰਾਊਂਡ ਦੇ ਉੱਪਰ ਉਹਨਾਂ ਪਾਰਟੀਆਂ ਦਾ ਕੋਈ ਵਜੂਦ ਨਹੀਂ ਰਿਹਾ। ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ, ਸਾਡੇ ਵਰਕਰ ਘਰ ਘਰ ਜਾ ਕੇ ਜੋ ਹੈ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ। ਔਰ ਮੈਨੂੰ ਪੂਰਾ ਯਕੀਨ ਹੈ, ਜਿਵੇਂ ਸਾਰੇ ਹੀ ਪੰਜਾਬ ਦੇ ਵਰਕਰਾਂ ਨੇ ਮੇਰੇ ਇਲੈਕਸ਼ਨ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ 37,000 ਵੋਟ ਦੀ, ਔਰ ਮੈਨੂੰ ਸਾਫ਼ ਨਜ਼ਰ ਆ ਰਿਹਾ ਕਿ ਜੇ ਲੁਧਿਆਣਾ ਵੈਸਟ ਹੈ, ਇਹ ਮੇਰਾ ਵੀ ਰਿਕਾਰਡ ਤੋੜੇਗਾ। 37,000 ਤੋਂ ਵੱਧ ਵੋਟਾਂ ਦੇ ਨਾਲ ਸਾਡੇ ਸੰਜੀਵ ਅਰੋੜਾ ਜਿੱਤਣਗੇ, ਇਹਦਾ ਮੇਰਾ ਪੂਰਾ ਯਕੀਨ ਹੈ। ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭਾਰਤ, ਜੈ ਹਿੰਦ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸੰਨੀ ਆਹਲੂਵਾਲੀਆ ਸਾਹਿਬ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਪਣੇ ਵਿਚਾਰ ਜ਼ਰੂਰ ਦੱਸਣ।
ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਇਸ ਪ੍ਰੈਸ ਮਿਲਣੀ 'ਚ ਤੁਹਾਡਾ ਆਉਣ ਦਾ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ, ਕਿਉਂਕਿ ਵਰਕਿੰਗ ਪ੍ਰਧਾਨ ਡੇਲੀ ਜਿਹੜੀ ਹੈਗੀ ਹੈ ਜੁਆਇਨਿੰਗ ਕਰਾ ਰਹੇ ਨੇ ਔਰ ਲੋਕੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਰਹੇ ਨੇ ਔਰ ਸੰਜੀਵ ਅਰੋੜਾ ਜੀ ਨੂੰ ਮਜ਼ਬੂਤ ਕਰ ਰਹੇ ਨੇ। ਮਹਿੰਦਰ ਭਗਤ ਜੀ ਜਦ ਦੀ ਇੱਥੇ ਡਿਊਟੀ ਲੱਗੀ ਹੈ, ਮੈਂ ਹੈਰਾਨ ਹੁੰਦਾ, ਭਗਤ ਜੀ ਨੂੰ ਪੁੱਛਦਾ ਵੀ ਹੁੰਦਾ ਕਿ ਕਿਵੇਂ ਤੁਸੀਂ ਇੰਨੇ ਲੋਕਾਂ ਨੂੰ ਮਿਲਦੇ ਹੋ ਤੇ ਮੋਟੀਵੇਟ ਕਰਦੇ ਹੋ, ਕਿਉਂਕਿ ਇਹਨਾਂ ਦੇ 24 ਚੋਂ 18 ਘੰਟੇ ਕੰਮ ਕਰਦੇ ਪਏ ਨੇ ਇੱਥੇ। ਇਸ ਲਈ ਮੈਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ। ਤੇ ਦੂਜੇ ਪਾਸੇ ਜਿਹੜਾ ਹੰਕਾਰੀ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਪਰਵਾਹ ਨਹੀਂ ਕਰਦਾ, ਜਿਹੜਾ ਕਿ ਕਾਂਗਰਸ ਦਾ ਲੀਡਰ ਵੀ ਹੈ ਤੇ ਇੱਥੋਂ ਕੈਂਡੀਡੇਟ ਵੀ ਹੈ, ਉਹਨਾਂ ਨੇ ਨਾਰਮਲ ਬੰਦਿਆਂ ਨੂੰ ਕੀ ਪੁੱਛਣਾ ਜਿਹੜਾ ਆਪਣੇ ਪ੍ਰਧਾਨ ਨੂੰ ਨਹੀਂ ਪੁੱਛਦਾ ਪਿਆ। ਉਹ ਕਹਿੰਦਾ ਜੀ ਮੇਰੇ ਅੰਦਰ ਹੰਕਾਰ ਖਤਮ ਹੋ ਗਿਆ, ਜਦ ਦੀ ਆਮ ਆਦਮੀ ਪਾਰਟੀ ਇੱਥੇ ਵੋਟਾਂ ਮੰਗ ਰਹੀ ਹੈ, ਮੈਨੂੰ ਵੀ ਗਲੀ ਗਲੀ ਜਾਣਾ ਪਏਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਇੱਕੋ ਗੱਲ ਕਹੀ ਹੈ ਕਿ ਹਰ ਗਲੀ 'ਚ ਆਪਣਾ ਮੈਸੇਜ ਪਹੁੰਚਾਓ, ਆਮ ਆਦਮੀ ਪਾਰਟੀ ਨੇ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੂੰ ਪਹੁੰਚਾਓ। ਔਰ ਕਾਂਗਰਸ ਨੇ ਕੀ ਕੰਮ ਕੀਤੇ ਨੇ ਜੀ? ਉਹ ਤੇ ਜਦ ਪਾਵਰ 'ਚ ਹੁੰਦੇ ਨੇ ਤਦ ਨਹੀਂ ਕੰਮ ਕਰਦੇ, ਜਦ ਆਊਟ ਆਫ ਪਾਵਰ ਨੇ ਤੇ ਉਹਨਾਂ ਨੇ ਕੀ ਕੰਮ ਕਰਨੇ ਨੇ? ਉਹ ਤਾਂ ਵਰਕਿੰਗ ਪ੍ਰਧਾਨ, ਉਹਨਾਂ ਦਾ ਜਿਹੜੇ ਪ੍ਰਧਾਨ ਹੈਗੇ ਨੇ ਰਾਜਾ ਵੜਿੰਗ ਜੀ, ਉਹ ਕਰਦੇ ਨੇ Press Conference 20 ਮੀਟਰ ਦੀ ਦੂਰੀ ਦੇ ਉੱਤੇ। ਉਹ ਆਸ਼ੂ ਨਾਲ ਮਿਲ ਕੇ Press Conference ਵੀ ਨਹੀਂ ਕਰਦੇ, ਪਰ ਆਸ਼ੂ ਜੀ ਇੱਕ ਜਗ੍ਹਾ ਕਰਦੇ ਨੇ ਤੇ ਦੂਜੇ ਦੂਜੇ ਜਗ੍ਹਾ। ਸੁਖਜਿੰਦਰ ਰੰਧਾਵਾ ਜੀ ਦਾ ਇੰਟਰਵਿਊ ਆਇਆ, ਉਹ ਕਹਿੰਦਾ ਮੈਨੂੰ ਹੀ ਨਹੀਂ ਬੁਲਾਇਆ। ਜਿਹੜਾ ਬੰਦਾ ਆਪਣੇ ਮੈਂਬਰ ਪਾਰਲੀਮੈਂਟ ਤੇ ਪ੍ਰਧਾਨ ਨੂੰ ਨਹੀਂ ਮਨਾ ਰਿਹਾ, ਉਹ ਜਿਹੇ ਬੰਦਿਆਂ ਨੂੰ ਸੋਸ਼ਲ ਸੀਟ ਤੇ ਬੈਠਣ ਦਾ ਹੱਕ ਹੀ ਨਹੀਂ ਹੋਣਾ ਚਾਹੀਦਾ। ਔਰ ਮੈਂ ਤੁਹਾਡੇ ਚੈਨਲਾਂ ਥਰੂ ਬੇਨਤੀ ਕਰਦਾ ਲੁਧਿਆਣੇ ਦੇ ਲੋਕਾਂ ਨੂੰ ਕਿ ਜਿਹੜਾ ਬੰਦਾ ਆਪਣੇ ਪ੍ਰਧਾਨ ਨੂੰ ਨਹੀਂ ਪੁੱਛਦਾ, ਉਹਨੇ ਨਾਰਮਲ ਬੰਦਿਆਂ ਨੂੰ ਕੀ ਪੁੱਛਣਾ ਹੈ? ਇਸ ਕਰਕੇ ਇਹਦਾ ਜਿਹੜਾ ਹੰਕਾਰ ਹੈ ਉਹਨੂੰ ਤੁਹਾਡੀ ਵੋਟਾਂ ਨੇ ਮਾਰ ਸਕਣਾ ਹੈ। ਔਰ ਤੁਸੀਂ ਜਿਹੜੇ ਵੀ ਕੰਮ ਜਿਹੜੇ ਹੋ ਰਹੇ ਨੇ ਤੇ ਜਿਹੜੇ ਹੋਰ ਕਰਾਣੇ ਨੇ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਮਿਟਮੈਂਟ ਹੈ। ਜਿਹੜੀ ਪਾਰਟੀ ਸਰਕਾਰ 'ਚ ਹੈਗੀ ਹੈ ਔਰ ਦਿਨ ਰਾਤ ਕੰਮ ਕਰ ਰਹੀ ਹੈ, ਮੇਰੀ ਤੁਹਾਨੂੰ ਬੇਨਤੀ ਹੈ ਕਿ ਉਸ ਪਾਰਟੀ ਨੂੰ ਵੋਟਾਂ ਪਾਓ। ਜਿਹੜੇ ਇਹ ਨਰਕਲੀ ਕੰਮ ਕਰਦੇ ਨੇ, ਕਦੀ ਆਪਣੇ ਆਪ ਨੂੰ ਸੰਮਨ ਭਿਜਵਾ ਦਿੰਦੇ ਆ ਕਿਉਂਕਿ ਅਫਸਰਾਂ ਨਾਲ ਮਿਲੇ ਹੋਏ ਨੇ ਔਰ ਇਹੋ ਜਿਹੇ ਕੰਮ ਕਰਦੇ ਨੇ। ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ, ਸਾਡਾ ਵੀਰ ਜਿਹੜਾ ਬੀਜੇਪੀ 'ਚੋਂ ਆਇਆ, ਉਹਨਾਂ ਨੂੰ ਤੇ ਇਹ ਕਿਹਾ ਜਾ ਰਿਹਾ ਕਿ ਵੀ ਕਾਂਗਰਸ ਨੂੰ ਵੋਟਾਂ ਪਾ ਦਿਓ, ਸੰਜੀਵ ਅਰੋੜਾ ਜੀ ਨੂੰ ਨਹੀਂ ਪਾਣੀ। ਇਹਨਾਂ ਦੇ ਕੈਬਨਿਟ ਮੰਤਰੀ ਦਿੱਲੀੋਂ ਆ ਕੇ ਸਿਰਸਾ ਜੀ ਇੱਥੇ ਕਹਿ ਰਹੇ ਭਾਈ ਸੰਜੀਵ ਅਰੋੜਾ ਜੀ ਨਹੀਂ ਜਿੱਤਣੇ ਚਾਹੀਦੇ, ਬੇਸ਼ੱਕ ਵੋਟਾਂ ਜਿਹਨੂੰ ਮਰਜ਼ੀ ਪਾ ਦਿਓ। ਔਰ ਜਾਖੜ ਜੀ ਅਗਲੇ ਦਿਨ ਕੀ ਕਹਿੰਦੇ ਨੇ ਕਾਊਂਟਰ ਕਰਨੇ, ਰਵਨੀਤ ਬਿੱਟੂ ਜੀ ਕਹਿੰਦੇ ਨੇ ਕਿ ਮੇਰਾ ਤਾਂ ਦੋਸਤ ਹੈ ਆਸ਼ੂ। ਇਸ ਕਰਕੇ ਮੇਰੀ ਬੇਨਤੀ ਹੈ ਲੁਧਿਆਣਾ ਦੇ ਲੋਕਾਂ ਨੂੰ ਕਿ ਲੁਧਿਆਣਾ ਵੈਸਟ ਚੁਣਾਵ ਇੱਕ ਅਹੰਕਾਰੀ, ਇੱਕ ਇਹੋ ਜਿਹਾ ਬੰਦਾ ਜਿਹੜਾ ਇੰਨਾ ਘਮੰਡੀ ਹੈ, ਉਹਨੂੰ ਆਇਨਾ ਦਿਖਾਉਣ ਦੀ ਲੋੜ ਹੈ ਤੇ ਤੁਹਾਡੀਆਂ ਵੋਟਾਂ ਹੀ ਉਹਨਾਂ ਨੂੰ ਆਇਨਾ ਦਿਖਾਉਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਸ਼ੈਰੀ ਜੀ ਨੂੰ ਕਹਾਂਗਾ ਕਿ ਕੰਪਲੀਟ ਕਰਨ।
ਸੋ ਤੁਸੀਂ ਇਹ ਦੇਖਿਆ ਹੋਊਗਾ, ਇਹਨਾਂ ਰਵਾਇਤੀ ਪਾਰਟੀਆਂ ਜਿਹੜੀ ਬੀਜੇਪੀ, ਅਕਾਲੀ ਦਲ, ਕਾਂਗਰਸ, ਇਹਨਾਂ ਦੇ ਚਿੱਠੇ ਜਿਹੜੇ ਨੇ, ਜੋ ਇਹਨਾਂ ਦੀਆਂ ਸਿਆਸਤਾਂ ਸੀ, ਉਹ ਲੋਕਾਂ ਦੇ ਵਿੱਚ ਜੱਗ ਜ਼ਾਹਿਰ ਹੋ ਗਈਆਂ ਨੇ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਲੋਕ ਅੱਜ ਇਹਨਾਂ ਦੀਆਂ ਸਿਆਸਤਾਂ ਨੂੰ ਸਮਝ ਚੁੱਕੇ ਨੇ, ਕਿਉਂਕਿ ਵੱਡੇ ਵੱਡੇ ਲੀਡਰ ਆ ਕੇ ਕਹਿੰਦੇ ਨੇ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ। ਕਾਰਨ ਕੀ ਹੈ? ਕਿਉਂਕਿ ਪਿਛਲੇ ਸਮੇਂ ਪਿਛੋਕੜ ਚੈੱਕ ਕਰ ਲਓ, ਬੀਜੇਪੀ ਤੇ ਕਾਂਗਰਸ। ਜੇ ਬੀਜੇਪੀ ਹਾਰ ਗਈ ਤੇ ਕੌਣ ਆ ਗਈ? ਕਾਂਗਰਸ ਆ ਗਈ। ਜੇ ਕਾਂਗਰਸ ਹਾਰ ਗਈ ਤੇ ਕੌਣ ਜਿੱਤ ਗਿਆ, ਕੌਣ ਆ ਗਿਆ ਫਿਰ? ਬੀਜੇਪੀ ਆ ਗਈ। ਸੋ ਇਹ ਸਿਆਸੀ ਪਾਰਟੀਆਂ ਜਿਹੜੀਆਂ ਸੀ, ਇਹਨਾਂ ਨੂੰ ਤੀਜੀ ਪਾਰਟੀ ਪਸੰਦ ਨਹੀਂ ਸੀ। ਅੱਜ ਵੀ ਉਸੇ ਕਦਮ ਤੇ ਚੱਲ ਰਹੀਆਂ ਨੇ ਵੀ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੂੰ ਨਾ ਵੋਟਾਂ ਪਾਇਓ, ਇਹ ਇਹਨਾਂ ਦਾ ਕਹਿਣਾ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਔਰ ਮੈਨੂੰ ਖੁਸ਼ੀ ਵੀ ਹੈ ਵੀ ਦਿਨ ਪ੍ਰਤੀ ਦਿਨ ਜਿਹੜਾ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਧਦਾ ਨਜ਼ਰ ਆ ਰਿਹਾ। ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਮੈਂ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਤੋਂ ਬੁਖਲਾਈਆਂ ਹੋਈਆਂ ਨੇ ਔਰ ਇਸ ਲੁਧਿਆਣਾ ਵੈਸਟ ਦੀ ਜਿਹੜੀ ਸੀਟ ਹੈ, ਬਹੁਤ ਵੱਡੀ ਲੀਡ ਨਾਲ ਲੋਕ ਸਾਨੂੰ ਜਿਤਾ ਕੇ ਫਤਵਾ ਦੇਣਗੇ ਔਰ ਸਾਨੂੰ ਵੀ ਖੁਸ਼ੀ ਹੋਊਗੀ। ਜਿੰਨੀ ਵੱਡੀ ਲੀਡ ਦੇਣਗੇ, ਓਨਾ ਕੰਮ ਕਰਨ ਦਾ ਜਿਹੜਾ ਸਾਡੇ ਸੰਜੀਵ ਅਰੋੜਾ ਜੀ ਨੂੰ ਹੋਰ ਵੱਧ ਚੜ੍ਹ ਕੇ ਮਜ਼ਾ ਆਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਗਰੁੱਪ ਹੋਰ ਆ, ਗਰੁੱਪ ਹੋਰ ਆ ਗਿਆ, ਆ ਗਿਆ।
Thank you.
ਕਰਾਓ, ਬੁਲਾ ਲਓ।
ਅੱਛਾ,
ਜ਼ਿਲ੍ਹਾ ਵਾਈਸ ਪ੍ਰਧਾਨ ਕਾਂਗਰਸ।
ਹਾਂ,
ਜ਼ਿਲ੍ਹਾ ਆਓ
ਆਓ ਜੀ ਸ਼ਾਮ ਲਾਲ ਜੀ, ਇਹਨਾਂ ਵਾਸਤੇ ਵੀ ਤਾੜੀਆਂ ਮਾਰ ਦਿਓ ਜੀ।
ਆਓ ਜੀ।
ਜ਼ਿਲ੍ਹਾ ਕਾਂਗਰਸ ਵਾਈਸ ਪ੍ਰਧਾਨ ਕਾਂਗਰਸ
ਜ਼ਿਲ੍ਹਾ ਵਾਈਸ ਪ੍ਰਧਾਨ।
ਜ਼ਿਲ੍ਹਾ ਵਾਈਸ ਪ੍ਰਧਾਨ ਕਾਂਗਰਸ ਦੇ,
ਕਾਂਗਰਸ।
ਹੋਰ ਵੀ ਸਾਥੀ ਆਏ ਨੇ ਜੀ।
ਆ ਜਾਓ ਜੀ, ਆਓ।
ਇਹ ਤੇ ਆਪਣੇ ਕੈਂਡੀਡੇਟ ਹੀ ਨੇ।
ਇਹ ਤੇ ਕੈਂਡੀਡੇਟ ਜਿਹੜੇ ਆਜ਼ਾਦ ਲੜੇ ਸੀ।
ਹਾਂਜੀ,
ਹਾਂ, ਇੱਧਰ ਆਓ ਜੀ।
ਅੱਗੇ ਆਓ, ਅੱਗੇ ਆਓ,
ਹਾਂ
ਆ ਜਾਓ, ਜਗ੍ਹਾ ਦਿਓ ਜੀ ਪ੍ਰਧਾਨ ਜੀ ਨੂੰ। ਇੱਧਰ ਵਿੱਚੋਂ ਕਰਾਓ ਜੀ।
ਅੱਗੇ ਆਓ ਬੱਚੇ।
ਪੰਕਜ ਜੀ, ਅੱਗੇ ਆ ਜਾਓ।
ਇਹ ਪਿੱਛੇ ਕਰ ਦਿਓ ਯਾਰ ਕੁਰਸੀ, ਪਿੱਛੇ ਕਰ ਦਿਓ ਭਾਜੀ। ਆਓ ਜੀ ਸਰ, welcome ਜੀ।
ਜੀ
ਕਰਾਓ ਜੀ, ਕਰਾਓ ਪ੍ਰਧਾਨ
Welcome ਜੀ
ਸ਼ਾਮ ਲਾਲ ਜੀ
ਜੀ, ਕਰਾਓ।
ਸ਼ਾਮ ਲਾਲ ਜੀ।
ਕਾਂਗਰਸ।
ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਜੀ ਆਇਆਂ ਆਖਦੇ ਹਾਂ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਮਿਹਰਬਾਨੀ।
ਹੋਰ ਵੀ ਪਿੱਛੇ ਸਾਥੀ ਨੇ, ਪਿੱਛੇ ਸਾਥੀ ਨੇ ਜੁਆਇਨਿੰਗ ਵਾਲੇ।
ਆਓ ਬਾਕੀ ਸਾਥੀ ਕਿਹੜੇ ਨਾਲ
ਆਓ ਜੀ,
ਕਿਹੜੇ ਹੋਰ ਵੀ ਸਾਥੀ ਨੇ? ਕਿਹੜੇ ਕਿਹੜੇ?
ਆਓ ਜੀ,
ਆ ਜਾਓ।
ਆਓ ਜੀ।
ਵਿਸ਼ਾਲ,
ਅੱਗੇ ਆ ਜਾ ਬੇਟੇ, ਅੱਗੇ ਆ ਜਾ ਵਿਸ਼ਾਲ, ਅੱਗੇ
ਆ ਜਾਓ, ਆ ਜਾਓ ਵਿਸ਼ਾਲ ਜੀ, ਆ ਜਾਓ।
ਆਓ।
ਅੱਛਾ, ਕਾਂਗਰਸ ਪਾਰਟੀ ਤੋਂ ਸੰਨੀ ਦਿਓਲ। ਅੱਛਾ, ਯੂਥ ਕਾਂਗਰਸ ਦੇ, ਕੀ ਬਾਤ ਹੈ ਜੀ। ਇਹ ਨਾਮ ਬੜਾ ਵਧੀਆ ਰੱਖਿਆ ਤੂੰ ਹੈ,
ਆ
ਕੀ ਬਾਤ ਹੈ, ਬਹੁਤ ਵਧੀਆ ਜੀ। ਕਾਂਗਰਸ ਪਾਰਟੀ ਤੋਂ ਸੰਨੀ ਦਿਓਲ ਵੀ ਜੀ ਯੂਥ ਦੇ ਪ੍ਰੈਜ਼ੀਡੈਂਟ ਸੀ, ਉਹ ਵੀ ਅੱਜ ਜਿਹੜੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ।
ਸਾਡੇ ਕੋਲ ਆ ਗਿਆ।
ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਭਰਾ ਦਾ ਵੀ ਜੀ ਆਇਆਂ ਆਖਦੇ ਹਾਂ ਜੀ।
ਅੱਗੇ ਆ ਰਮੇਸ਼ ਜੀ, ਅੱਗੇ ਆਓ।
ਆ ਜਾਓ ਜੀ, ਆ ਜਾਓ।
ਆਓ ਜੀ, ਆ ਜਾਓ। ਇੱਕ ਫੋਟੋ।
ਆਪਾਂ ਜਿਹੜੇ ਜੁਆਇਨ ਕੀਤਾ।
ਹਾਂਜੀ ਹਾਂਜੀ ਹਾਂਜੀ, ਮੈਂ ਹੁਣ ਰਮੇਸ਼ ਭਗਤ ਜੀ ਨੂੰ ਬੇਨਤੀ ਕਰਦਾ ਵੀ ਦੋ ਸ਼ਬਦ ਜਿਹੜੇ ਉਹ ਆਪ ਵੀ ਦੱਸਣ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਸ਼ਿਵਰਾਜ ਸੈਨਾ ਦੀ ਜਿਹੜੀ ਟੀਮ ਆ, ਇਹਨਾਂ ਨੇ ਜਿਹੜੀ ਆਮ ਪਾਰਟੀ ਦਾ ਕੰਮ ਦੇਖ ਕੇ, ਕਿਉਂਕਿ ਬੜੀਆਂ ਪਾਰਟੀਆਂ ਆਈਆਂ ਤੇ ਬੜੀਆਂ ਪਾਰਟੀਆਂ ਗਈਆਂ, ਲੇਕਿਨ ਇੱਕ ਆਮ ਪਾਰਟੀ ਜਿਹੜੀ ਹੈ, ਭਗਵੰਤ ਸਿੰਘ ਮਾਨ ਜੀ, ਕੇਜਰੀਵਾਲ ਜੀ, ਇਹਨਾਂ ਨੇ ਜਿਹੜਾ ਸਾਡਾ ਸਮਾਜ ਆ ਦੱਬਿਆ ਕੁਚਲਿਆ ਸੀਗਾ, ਉਹਨੂੰ ਉੱਤੇ ਲੈ ਕੇ ਆਏ ਨੇ ਔਰ ਸਾਡੇ ਸਮਾਜ ਦੇ ਵਿੱਚੋਂ ਮਹਿੰਦਰ ਭਗਤ ਜੀ ਨੂੰ ਮੰਤਰੀ ਬਣਾਇਆ। ਔਰ ਦੂਜੇ ਪਾਸੇ ਬੀਜੇਪੀ ਪਾਰਟੀ ਜਿਹੜੀ ਹੈ, ਇੱਕ ਪਾਸੇ ਟਿਕਟ ਦਿੰਦੀ ਸੀ, ਦੂਜੇ ਪਾਸੇ ਹਰਾ ਦਿੰਦੀ ਸੀਗੀ।
ਕਿਉਂਕਿ ਅਸੀਂ ਅੱਜ ਸ਼ਿਵਰਾਜ ਸੈਨਾ ਮੈਂ ਰਮੇਸ਼ ਭਗਤ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਅਸੀਂ ਵਿਸ਼ਵਾਸ ਦਿਵਾਉਣਾ ਆਮ ਪਾਰਟੀ ਨੂੰ ਔਰ ਬਾਬੂ ਜੀ ਮਹਿੰਦਰ ਭਗਤ ਜੀ ਨੂੰ ਕਿ ਸਾਡੀ ਜਿੰਨੀ ਵੀ ਟੀਮ ਹੈ ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਪ੍ਰਧਾਨ, ਵਾਰਡ ਪ੍ਰਧਾਨ, ਬਲਾਕ ਪ੍ਰਧਾਨ, ਸਾਰੇ ਹੀ ਦਿਨ ਰਾਤ ਮਿਹਨਤ ਕਰਕੇ ਇਹ ਆਪਣੇ ਸੰਜੀਵ ਅਰੋੜਾ ਨੂੰ ਜਿਤਾਵਾਂਗੇ। ਕਿਉਂਕਿ ਇੱਕ ਪਾਸੇ ਉਹ ਕੈਂਡੀਡੇਟ ਆ ਜਿਹੜਾ ਘਪਲੇਬਾਜ਼ ਆ, ਦੂਜੇ ਪਾਸੇ ਉਹ ਕੈਂਡੀਡੇਟ ਆ ਜਿਹੜਾ ਲੋਕਾਂ ਦੀ ਮਦਦ ਕਰਦਾ, ਲੋਕਾਂ ਦੀ ਸੇਵਾ ਕਰਦਾ। ਜੇ ਆਪਾਂ ਚਾਹੁੰਦੇ ਆ ਕਿ ਇਹ ਸਰਕਾਰ ਆ ਜਿਹੜੇ ਐਮਐਲਏ ਸਾਹਿਬ ਸੰਜੀਵ ਅਰੋੜਾ ਜਿੱਤਣ, ਆਪਾਂ ਵੱਧ ਤੋਂ ਵੱਧ ਵੋਟਾਂ ਪਾਵਾਂਗੇ। ਔਰ ਤੁਹਾਨੂੰ ਇਸ ਮੰਚ ਤੋਂ ਵਿਸ਼ਵਾਸ ਦਿਵਾਉਂਦੇ ਹਾਂ ਸ਼ਿਵਰਾਜ ਸੈਨਾ ਰਾਹੀਂ ਕਿ ਅਸੀਂ ਦਿਨ ਰਾਤ ਇੱਕ ਕਰਕੇ ਸੰਜੀਵ ਅਰੋੜਾ ਜੀ ਨੂੰ ਕਾਮਯਾਬ ਬਣਾਵਾਂਗੇ। ਜੈ ਹਿੰਦ, ਜੈ ਭਾਰਤ।
ਸ਼ਾਮ ਜੀ ਬੋਲਰ ਵਾਈਸ ਪ੍ਰਧਾਨ ਜ਼ਿਲ੍ਹੇ ਦੇ।
ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਮਹਿੰਦਰ ਭਗਤ ਜੀ ਔਰ ਸਾਰੇ ਸੀਨੀਅਰ ਦਰਜਾ ਬਦਰਜਾ ਲੀਡਰ ਸਾਹਿਬਾਨ, ਸਭ ਨੂੰ ਸਤਿ ਸ੍ਰੀ ਅਕਾਲ। ਔਰ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਪਿਛਲੇ 15 ਤੋਂ 20 ਸਾਲ ਦੀ ਲਗਾਤਾਰ ਹੀ ਪ੍ਰਧਾਨ ਜੀ ਮੈਂ ਕਾਂਗਰਸ ਦੀ ਸੇਵਾ ਕੀਤੀ ਔਰ ਬਿਨਾਂ ਕਿਸੇ ਲੱਗ ਲਪੇਟ ਤੋਂ ਮੈਂ ਐਵੇਂ ਜਿੰਦਾਬਾਦ ਜਦ ਸਾਡੇ ਲੀਡਰਾਂ ਨੇ ਕਿਹਾ ਵੀ ਕਰਨਾ ਕਰੀ ਜਾਣਾ, ਪੁੱਛਣਾ ਨਹੀਂ ਜਾਂ ਸਮਝਣਾ ਨਹੀਂ ਕਿ ਪਾਰਟੀ ਦੇਸ਼ ਵਿੱਚ ਕਰ ਕੀ ਰਹੀ ਹੈ। ਜਿਸ ਤਰੀਕੇ ਨਾਲ ਹੁਣ ਬਿਆਨਬਾਜ਼ੀਆਂ ਉਹਨਾਂ ਦੀਆਂ ਆਉਂਦੀਆਂ ਤੇ ਲੱਗਦਾ ਸਾਨੂੰ ਭਈ ਇਹ ਦੇਸ਼ ਦੀ ਵਿਰੋਧੀ ਪਾਰਟੀ ਹੈ। ਆਪਾਂ ਦੇਸ਼ ਦੀ ਵਿਰੋਧੀ ਪਾਰਟੀ ਨਾਲ ਨਹੀਂ ਚੱਲਣਾ। ਇਸ ਕਰਕੇ ਇੱਕ ਤਾਂ ਇਹ ਰੀਜ਼ਨ ਹੈ, ਦੂਸਰਾ ਰੀਜ਼ਨ ਭਗਵੰਤ ਮਾਨ ਜੀ ਜਿਹੜੇ ਉਹਨੇ ਰੀਸੈਂਟਲੀ ਬੜੇ ਤਗੜੇ ਸਟੈਪ ਉਠਾਏ ਹੈ, ਉਹਨਾਂ ਤੋਂ ਮੈਂ ਬਹੁਤ ਮੁਤਾਸਰ ਹਾਂ। ਔਰ ਮੋਰ ਓਵਰ ਸਾਡੇ, ਮੈਂ ਹਾਲਾਂਕਿ ਬਰਾਦਰੀ ਬਾਅਦ ਚ ਵਿਸ਼ਵਾਸ ਨਹੀਂ ਕਰਦਾ, ਲੇਕਿਨ ਫਿਰ ਵੀ ਇਸ ਤੋਂ ਬਿਨਾਂ ਰਿਹਾ ਵੀ ਨਹੀਂ ਜਾਂਦਾ। ਸਾਡੇ ਬਰਾਦਰੀ ਦੇ ਭਗਤ ਮਹਿੰਦਰ ਜੀ, ਜੋ ਉਹਨਾਂ ਨੇ ਮਾਨ ਸਨਮਾਨ ਆਮ ਆਦਮੀ ਪਾਰਟੀ ਨੂੰ ਬਖਸ਼ਿਆ ਹੈ, ਉਸ ਦਾ ਮੈਂ ਰਿਣੀ ਹਾਂ ਆਮ ਆਦਮੀ ਪਾਰਟੀ ਦਾ। ਔਰ ਇਸ ਕਰਕੇ ਮੈਂ ਸਾਰਿਆਂ ਨੂੰ, ਆਪਣਿਆਂ ਨੂੰ ਵੀ ਔਰ ਸਾਰੇ ਜਿੰਨੇ ਵੀ ਇੱਥੇ ਮੌਜੂਦ ਆ ਦੋਸਤ ਮਿੱਤਰਾਂ ਨੂੰ ਕਹਿਣਾ ਕਿ ਇਸ ਵਾਰੀ ਇਹਨਾਂ ਦੀ ਵਾਸਤੇ ਔਰ ਸੰਜੀਵ ਅਰੋੜਾ ਜੀ ਨੂੰ ਆਪਾਂ ਜਿੱਤਦੇ ਹੋਏ ਜਾਣਾ ਹੈ, ਲੇਕਿਨ ਮਹਿੰਦਰ ਭਗਤ ਆਉਣ ਦੇ ਨਾਲ ਜਾਂ ਆਪਣੇ ਸਾਰੇ ਬੰਦਿਆਂ ਦੇ ਜੁੜਨ ਨਾਲ ਇੱਕ ਡਿਫਰੈਂਸ ਨਜ਼ਰ ਆਉਣਾ ਚਾਹੀਦਾ। ਮੈਂ ਉਹ ਤੁਹਾਡੇ ਸੁਣਨਾ ਦੇਖਣਾ ਚਾਹੁੰਦਾ ਔਰ ਮੇਰਾ ਖਿਆਲ ਹੈ ਕਿ ਉਹ ਡਿਫਰੈਂਸ ਪ੍ਰਧਾਨ ਜੀ ਜ਼ਰੂਰ ਆਏਗਾ। ਸਾਡੇ ਅਸੀਂ ਜੋ ਅਸੀਂ ਮਹਿਸੂਸ ਕਰਦੇ ਹਾਂ, ਕਿਉਂਕਿ ਅਸੀਂ ਤੇ ਮਹੱਲੇ 'ਚ ਫਿਰਨ ਵਾਲੇ ਹਾਂ, ਮੈਨੂੰ ਲੱਗਦਾ ਹੈ ਕਿ ਭਾਰੀ ਗਿਣਤੀ ਵਿੱਚ ਸੰਜੀਵ ਅਰੋੜਾ ਜੀ ਇੱਥੋਂ ਜਿੱਤਣਗੇ, ਮੇਰੀ ਵਿਸ਼ਵਾਸ ਹੈ। ਇਹਨਾਂ ਸ਼ਬਦਾਂ ਵਿੱਚ ਧੰਨਵਾਦ।
ਕਾਂਗਰਸ ਪਾਰਟੀ ਤੋਂ ਵਿਸ਼ਾਲ ਗੋਗੀਆ ਜੀ, ਜਿਹੜੇ ਯੂਥ ਦੇ ਪ੍ਰਧਾਨ ਰਹੇ ਨੇ ਕਾਂਗਰਸ ਪਾਰਟੀ ਤੋਂ, ਮੈਂ ਇਹਨਾਂ ਦਾ ਵੀ ਜੀ ਆਇਆਂ ਆਖਦਾ ਹਾਂ।
ਠੀਕ ਹੈ, ਬੋਲਣਾ ਤਾਂ ਨਹੀਂ ਕੁਛ?
ਬੋਲਦੇ ਬੋਲਦੇ।
ਪਹਿਲਾਂ ਤਾਂ ਮੈਂ ਸ਼ੈਰੀ ਕਲਸੀ ਜੀ ਦਾ, ਅਮਨ ਚੈਨ ਜੀ ਦਾ, ਸਾਡੇ ਇਲਾਕੇ ਦੇ ਐਮਐਲਏ ਸਾਹਿਬ ਰਜਿੰਦਰਪਾਲ ਕੌਰ ਛੀਨਾ ਜੀ ਦਾ, ਚੰਦਨ ਚਨਾਲੀਆ ਜੀ ਦਾ, ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਈ, ਕਿਉਂਕਿ ਮੈਂ ਇਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਹਲਕਾ ਸਾਊਥ ਦਾ ਵਾਈਸ ਪ੍ਰਧਾਨ ਦੇ ਤੌਰ ਤੇ ਕੰਮ ਕੀਤਾ ਆ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਮੈਂ ਮਿਹਨਤ ਤੇ ਲਗਨ ਨਾਲ ਕੰਮ ਕਰੂੰਗਾ। ਤੇ ਸ਼ੈਰੀ ਕਲਸੀ ਜੀ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਕਿ ਹਲਕਾ ਵੈਸਟ ਦੀ ਜਿਹੜੀ ਐਸਸੀ ਵਿੰਗ ਦੀ ਵੋਟ ਆ, ਉਹ ਤੁਹਾਡੇ ਖਾਤੇ ਜਾਊਗੀ ਤੇ ਸੰਜੀਵ ਅਰੋੜਾ ਜੀ ਨੂੰ ਅਸੀਂ ਵਿਧਾਨ ਸਭਾ ਵਿੱਚ ਪਹੁੰਚਾਵਾਂਗੇ ਤੇ ਤੁਸੀਂ ਵੀ ਐਸਸੀ ਸਮਾਜ ਦਾ ਡਟ ਕੇ ਸਾਡੇ ਨਾਲ ਸਾਥ ਦੇਣਾ ਤੇ ਉਹਨਾਂ ਦੀ ਮੰਗਾਂ ਨੂੰ ਪੂਰਾ ਕਰਨਾ, ਕਿਉਂਕਿ ਐਸਸੀ ਸਮਾਜ ਸਾਡਾ ਹਰ ਜਗ੍ਹਾ ਇਗਨੋਰ ਹੁੰਦਾ ਤੇ ਇਸ ਪਾਰਟੀ ਨੇ ਪ੍ਰੈਫਰੈਂਸ ਐਸਸੀ ਸਮਾਜ ਨੂੰ ਦਿੱਤੀ ਹੈ। ਇਸ ਕਰਕੇ ਅੱਜ ਮੈਂ ਆਪਣੀ ਪੂਰੀ ਟੀਮ ਸਮੇਤ ਆ ਜਿਹੜਾ ਇੱਥੇ ਸ਼ਾਮਿਲ ਹੋਇਆ ਵਾਂ। ਵੱਧ ਨਹੀਂ ਕਹਿਣਾ। ਜੈ ਹਿੰਦ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। Thank you ਜੀ, ਮਿਹਰਬਾਨੀ।
ਚਲੋ, ਸਾਡੇ ਸੀਐਮ ਸਾਹਿਬ ਆ ਰਹੇ, ਮੈਂ ਤਿਆਰੀ ਕਰਦਾ।